ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਹਾਂਜੀ, ਸਾਡੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਦੇਖੋ, ਲਾਈਕ ਕਮੈਂਟ ਕਰਨਾ ਕਦੇ ਨਾ ਭੁੱਲਿਆ ਕਰੋ, ਹਾਜ਼ਰੀ ਜ਼ਰੂਰ ਲਗਾਇਆ ਕਰੋ। ਆਪਾਂ ਸਾਡਾ Sehaljot-Somal ਚੈਨਲ ਤੇ, ਸੌਰੀ ਨਹੀਂ, ਗੋਡ ਜ਼ਬਾਨ ਤੇ ਆਪਾਂ ਨੇ ਵੀਡੀਓ ਪਾਈ ਆ, ਅਪਲੋਡ ਕੀਤੀ ਅੱਜ। ਪਤੀ ਪਤਨੀ ਦਾ ਰਿਸ਼ਤਾ ਬਿਲਕੁਲ ਤਲਾਕ ਤੇ ਪਹੁੰਚ ਗਿਆ, ਜਾਂ ਫਿਰ ਲੜਕੀ ਦਾ ਪਿਆਰ ਲੜਕੀ ਨੂੰ ਧੋਖਾ ਦੇ ਗਿਆ, ਜਾਂ ਕਿਸੇ ਵੀ ਵਰਗ ਦੀ ਉਮਰ ਦਾ ਕੋਈ ਵੀ, ਕਿੰਨੀ ਉਮਰ ਆ ਲੇਡੀ ਦੀ, ਕੁੜੀ ਦੀ, ਉਹਦਾ ਪਤੀ ਉਹਦੇ ਨਾਲ ਬਿਲਕੁਲ ਨਹੀਂ ਬਣਾ ਰਿਹਾ, ਉਹਦੇ ਨਾਲ ਲੜਦਾ ਝਗੜਦਾ, ਕੁੱਟਦਾ ਮਾਰਦਾ, ਇਹ ਵੀਡੀਓ ਆਪਾਂ ਨੇ ਗੋਡ ਜ਼ਬਾਨ ਤੇ ਪਾ ਦਿੱਤੀ ਆ, ਤੁਸੀਂ ਉੱਥੇ ਜਾ ਕੇ ਸੁਣ ਸਕਦੇ ਹੋ। ਹੁਣ ਤੁਹਾਨੂੰ ਮੈਂ ਦੱਸਣ ਲੱਗੀ ਹਾਂ, ਕਈ ਲੜਕੀਆਂ ਲੜਕਿਆਂ ਨੂੰ ਬਹੁਤ ਦੁਖੀ ਕਰਦੀਆਂ ਨੇ, ਮਤਲਬ ਆਪਦੇ ਪਤੀ ਨੂੰ ਇੰਨਾ ਕੁ ਪਰੇਸ਼ਾਨ ਕਰਦੀਆਂ ਨੇ, ਸਮਝ ਲਓ ਵੀ ਜਾਣੀ ਬਹੁਤ ਜ਼ਿਆਦਾ ਟਰ ਕਰਦੀਆਂ ਨੇ। ਜਾਂ ਫਿਰ ਤੁਹਾਡੀ ਪਤਨੀ ਵੱਧ ਚੱਲਣਾ, ਕਿਸੇ ਹੋਰ ਨਾਲ ਉਹਦਾ ਰਿਲੇਸ਼ਨ, ਤੁਹਾਨੂੰ ਪਤਾ ਲੱਗ ਚੁੱਕਿਆ ਤੇ ਉਹ ਸੁਧਰਦੀ ਨਹੀਂ ਹੈਗੀ, ਉਹਨੂੰ ਬਿਨਾਂ ਦੱਸੇ ਇਹ ਕੰਮ ਕਰਨਾ। ਤੁਸੀਂ ਕੀ ਕਰਨਾ, ਦੋ ਲੌਂਗ ਲੈਣੇ ਨੇ, ਲੌਂਗ ਇਸ ਤਰ੍ਹਾਂ ਮੁੱਠੀ 'ਚ ਲੈਣੇ ਨੇ ਤੇ ਆਪਦੀ ਪਤਨੀ ਦਾ ਧਿਆਨ ਧਰਨਾ, ਉਹਦੇ ਉੱਤੇ ਸੱਤ ਵਾਰ ਇੱਕ ਸ਼ਬਦ ਬੋਲਣਾ, ਓਮ ਨਵੇਂ ਬਸ ਕਰੀਨ ਸਵਾਹਾ, ਓਮ ਨਵੇਂ ਬਸ ਕਰੀਨ ਸਵਾਹਾ, ਓਮ ਨਵੇਂ ਬਸ ਕਰੀਨ ਸਵਾਹਾ, ਓਮ ਨਵੇਂ ਕਰੀਨ ਬਸ ਸਵਾਹਾ, ਓਮ ਨਵੇਂ ਕਰੀਨ ਬਸ ਸਵਾਹਾ। ਸੱਤ ਵਾਰ ਬੋਲਣਾ। ਸੱਤ ਵਾਰ ਬੋਲ ਕੇ ਕੱਚ ਦੇ ਗਲਾਸ 'ਚ ਪਾਣੀ ਪਾਉਣਾ, ਇਹ ਦੋ ਲੌਂਗ ਉਹਦੇ ਵਿੱਚ ਪਾ ਦੇਣੇ, ਇਹ ਸਾਰੀ ਰਾਤ ਪਏ ਰਹਿਣ ਦੇਣੇ ਨੇ, ਚਾਹੇ ਘੰਟਾ ਦੋ ਘੰਟੇ ਰੱਖ ਲਿਓ, ਚਲੋ ਉਹਦਾ ਹੋ ਸਕਦਾ ਰੰਗ ਨਾ ਚੇਂਜ ਹੋ ਜਾਵੇ, ਇਹ ਵੀ ਆਪਾਂ ਨੂੰ ਡਰ ਆ ਨਾ। ਤੁਸੀਂ ਦੋ ਲੌਂਗ ਆਪਦੇ ਟੋਇਲਟ ਦੇ ਵਿੱਚ ਫਲੱਸ਼ ਆਊਟ ਕਰ ਦੇਣੇ ਨੇ। ਜਿਹੜਾ ਪਾਣੀ ਆ, ਕਿਸੇ ਨਾ ਕਿਸੇ ਤਰੀਕੇ ਨਾਲ ਆਪਦੀ ਉਸ ਵਾਈਫ ਨੂੰ ਪਿਆਉਣਾ, ਉਸ ਘਰ ਵਾਲੀ ਨੂੰ ਪਿਆਉਣਾ ਜੋ ਵੱਧ ਚੱਲਣਾ, ਜੋ ਤੁਹਾਡਾ ਕਹਿਣਾ ਨਹੀਂ ਮੰਨਦੀ, ਤੁਹਾਨੂੰ ਕੁੱਟਦੀ ਮਾਰਦੀ ਹੈ, ਤੁਹਾਡੀ ਤੁਹਾਡੇ ਮਾਂ ਬਾਪ ਦੀ ਇੱਜ਼ਤ ਨਹੀਂ ਕਰਦੀ। ਇਹ ਤੁਸੀਂ ਸ਼ਨੀਵਾਰ ਦੀ ਸ਼ਨੀਵਾਰ ਘੱਟੋ ਘੱਟ ਅੱਠ ਸ਼ਨੀਵਾਰ ਕਰਨਾ ਹੈ। ਤੁਹਾਡੀ ਪਤਨੀ ਤੁਹਾਡੇ ਵੱਸ ਵਿੱਚ ਹੋ ਜੂ, ਤੁਹਾਡਾ ਹਰ ਇੱਕ ਗੱਲ ਦਾ ਕਹਿਣਾ ਮੰਨਣ ਲੱਗ, ਤੁਹਾਡਾ ਸਾਥ ਦੇਣ ਲੱਗ ਜੂ। ਕਰੋ ਇਹ ਛੋਟਾ ਜਿਹਾ ਕੰਮ।